ਭਾਜਪਾ ਅਤੇ ਆਮ ਆਦਮੀ ਪਾਰਟੀ ਨੇ ਜਲੰਧਰ ਵੈਸਟ ਦੀ ਉਪ ਚੋਣ ਦੇ ਲਈ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕਰ ਦਿੱਤਾ ਹੈ। ਆਮ ਆਦਮੀ ਪਾਰਟੀ ਨੇ ਦਲ ਬਦਲ ਕੇ ਭਾਜਪਾ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਮਹਿੰਦਰ ਭਗਤ ਨੂੰ ਟਿਕਟ ਦੇ ਦਿੱਤੀ ਹੈ ਅਤੇ ਉੱਥੇ ਹੀ ਭਾਰਤੀ ਜਨਤਾ ਪਾਰਟੀ ਨੇ ਆਮ ਆਦਮੀ ਪਾਰਟੀ ਦੀ ਮੈਂਬਰਸ਼ਿਪ ਵਿਧਾਇਕੀ ਛੱਡ ਕੇ ਜਿਹੜੇ ਹੈ ਸ਼ਾਮਲ ਹੋਏ ਸੀ ਭਾਜਪਾ ਦੇ ਵਿੱਚ ਸ਼ੀਤਲ ਅੰਗੁਰਾਲ, ਉਹਨਾਂ ਨੂੰ ਟਿਕਟ ਦਿੱਤੀ ਹੈ। ਤਾਂ ਦੋਵੇਂ ਪਾਰਟੀਆਂ ਨੇ ਦਲ ਬਦਲੂਆਂ ਦਾ ਸਹਾਰਾ ਲਿਆ ਹੈ। ਆਮ ਆਦਮੀ ਪਾਰਟੀ ਦੇ ਵਿੱਚ ਭਾਜਪਾ ਛੱਡ ਕੇ ਸ਼ਾਮਲ ਹੋਣ ਵਾਲੇ ਮਹਿੰਦਰ ਭਗਤ ਨੂੰ ਉਮੀਦਵਾਰ ਬਣਾ ਦਿੱਤਾ ਗਿਆ ਹੈ। ਆਮ ਆਦਮੀ ਪਾਰਟੀ ਦੇ ਵਿੱਚ ਉਹ ਜਲੰਧਰ ਦੀ ਉਪ ਚੋਣ ਵੇਲੇ ਸ਼ਾਮਲ ਹੋਏ ਸਨ, ਜਦੋਂ ਸੁਸ਼ੀਲ ਕੁਮਾਰ ਰਿੰਕੂ ਉਮੀਦਵਾਰ ਸਨ, ਆਮ ਆਦਮੀ ਪਾਰਟੀ ਦੇ ਚੋਣ ਲੜ ਰਹੇ ਸਨ ਲੋਕ ਸਭਾ ਦੀ ਉਪ ਚੋਣ, ਉਸ ਵੇਲੇ ਇਹ ਸ਼ਾਮਲ ਹੋਏ ਸੀ ਭਾਜਪਾ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਅਤੇ ਉਸ ਤੋਂ ਪਹਿਲਾਂ ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਦੇ ਵਿੱਚ ਭਾਜਪਾ ਦੇ ਉਮੀਦਵਾਰ ਵੀ ਰਹਿ ਚੁੱਕੇ ਨੇ, ਪਰ ਉਹਨਾਂ ਨੂੰ ਸਫਲਤਾ ਨਹੀਂ ਸੀ ਮਿਲੀ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਉਮੀਦਵਾਰੀ ਦੇ ਉੱਤੇ ਜਲੰਧਰ ਵੈਸਟ ਦੇ ਵਿੱਚ ਚੋਣ ਲੜਨ ਦੇ ਤੌਰ ਦੇ ਉੱਤੇ ਉਮੀਦਵਾਰ ਦੇ ਵਜੋਂ ਉਤਾਰ ਦਿੱਤੇ ਗਏ ਨੇ। ਜੇਕਰ ਗੱਲ ਭਾਜਪਾ ਦੀ ਕੀਤੀ ਜਾਵੇ ਤਾਂ ਭਾਜਪਾ ਦੇ ਵਿੱਚ ਸ਼ੀਤਲ ਅੰਗੁਰਾਲ ਅਤੇ ਸੁਸ਼ੀਲ ਰਿੰਕੂ ਇਕੱਠੇ ਹੀ ਸ਼ਾਮਲ ਹੋਏ ਸਨ ਅਤੇ ਸੁਸ਼ੀਲ ਰਿੰਕੂ ਭਾਜਪਾ ਦੇ ਵੱਲੋਂ ਲੋਕ ਸਭਾ ਚੋਣ ਦੇ ਲਈ ਜਲੰਧਰ ਤੋਂ ਉਮੀਦਵਾਰ ਬਣਾ ਦਿੱਤੇ ਗਏ ਸੀ, ਪਰ ਉਹ ਹਾਰ ਗਏ ਅਤੇ ਹੁਣ ਸ਼ੀਤਲ ਅੰਗੁਰਾਲ ਜੋ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ ਆਪਣੀ ਵਿਧਾਇਕੀ ਛੱਡ ਕੇ, ਜਿਨ੍ਹਾਂ ਦੇ ਕਰਕੇ ਇਹ ਚੋਣ ਹੋ ਰਹੀ ਹੈ ਜਲੰਧਰ ਵੈਸਟ ਦੀ, ਇਸ ਕਰਕੇ ਉਹਨਾਂ ਨੂੰ ਭਾਜਪਾ ਦੇ ਵੱਲੋਂ ਉਮੀਦਵਾਰ ਬਣਾ ਦਿੱਤਾ ਗਿਆ ਹੈ। ਜੇਕਰ ਇਸ ਲੋਕ ਸਭਾ ਚੋਣ ਦੇ ਵਿੱਚ ਇਸ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕਾਂਗਰਸ ਪਾਰਟੀ ਨੂੰ ਸਭ ਤੋਂ ਜ਼ਿਆਦਾ ਵੋਟਾਂ ਹਾਸਲ ਹੋਈਆਂ ਸੀ ਅਤੇ ਕਾਂਗਰਸ ਪਾਰਟੀ ਪਹਿਲੇ ਨੰਬਰ ਤੇ ਰਹੀ ਸੀ, ਲਗਭਗ ਚੁਤਾਲੀ ਹਜ਼ਾਰ ਵੋਟਾਂ ਲਿਜਾ ਚੁੱਕੀ ਹੈ ਇਸ ਹਲਕੇ ਦੇ ਵਿੱਚੋਂ। ਆਮ ਆਦਮੀ ਪਾਰਟੀ ਇੱਥੇ ਤੀਜੇ ਨੰਬਰ ਤੇ ਰਹੀ ਸੀ। ਭਾਜਪਾ ਨੂੰ ਲਗਭਗ ਬਿਆਲੀ ਹਜ਼ਾਰ ਵੋਟਾਂ ਇਸ ਜਲੰਧਰ ਦੀ ਲੋਕ ਸਭਾ ਚੋਣ ਦੇ ਵਿੱਚ ਮਿਲੀਆਂ ਸੀ ਜਲੰਧਰ ਵੈਸਟ ਹਲਕੇ ਦੇ ਵਿੱਚੋਂ ਅਤੇ ਆਮ ਆਦਮੀ ਪਾਰਟੀ ਨੂੰ ਸਿਰਫ ਪੰਦਰਾਂ ਹਜ਼ਾਰ ਵੋਟ ਆ ਜਿਹੜੀ ਇਸ ਹਲਕੇ ਦੇ ਵਿੱਚੋਂ ਪਈ ਹੈ। ਤਾਂ ਆਮ ਆਦਮੀ ਪਾਰਟੀ ਲਈ ਵੱਡੀ ਇਹ ਚੁਣੌਤੀ ਬਣ ਗਈ ਹੈ, ਜਿੱਥੇ ਆਮ ਆਦਮੀ ਪਾਰਟੀ ਦੀ ਇਹ ਜਲੰਧਰ ਵੈਸਟ ਸੀਟ ਸੀ, ਵਿਧਾਇਕ ਜਿੱਤੇ ਸੀ ਸ਼ੀਤਲ ਅੰਗੁਰਾਲ, ਉੱਥੇ ਹੀ ਉਪ ਚੋਣ ਦੇ ਵਿੱਚੋਂ ਵੀ ਇੱਥੇ ਸ਼ੀਤਲ ਅੰਗੁਰਾਲ ਦੇ ਇਲਾਕੇ ਦੇ ਵਿੱਚੋਂ ਸੁਸ਼ੀਲ ਰਿੰਕੂ ਲੋਕ ਸਭਾ ਦੀ ਉਪ ਚੋਣ ਜੇਤੂ ਰਹੇ ਸਨ। ਪਰ ਇਸ ਵਾਰ ਜੇਕਰ ਗੱਲ ਕੀਤੀ ਜਾਵੇ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਤੀਜੇ ਸਥਾਨ ਦੇ ਉੱਤੇ ਰਹਿਣਾ ਪਿਆ ਹੈ ਤੇ ਇਸ ਦਾ ਜਿਹੜਾ ਹੁਣ ਖਮਿਆਜਾ ਆਮ ਆਦਮੀ ਪਾਰਟੀ ਨੂੰ ਇਸ ਚੋਣ ਦੇ ਵਿੱਚ ਭੁਗਤਣਾ ਪੈ ਸਕਦਾ ਹੈ। ਪਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਜਲੰਧਰ ਦੇ ਵਿੱਚ ਜਲੰਧਰ ਵੈਸਟ ਸੀਟ ਨੂੰ ਜਿੱਤਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾਉਂਦੇ ਦਿਖਾਈ ਦੇ ਰਿਹਾ ਹੈ, ਕਿਉਂਕਿ ਉਹਨਾਂ ਦੇ ਵੱਲੋਂ ਜਲੰਧਰ ਦੇ ਵਿੱਚ ਇੱਕ ਮਕਾਨ ਕਿਰਾਏ ਦੇ ਉੱਤੇ ਲੈ ਲਿਆ ਗਿਆ ਹੈ, ਜਿੱਥੇ ਮੁੱਖ ਮੰਤਰੀ ਅਤੇ ਉਹਨਾਂ ਦੀ ਪਤਨੀ, ਉਹਨਾਂ ਦੀ ਭੈਣ ਰਹਿਣਗੇ ਅਤੇ ਪ੍ਰਚਾਰ ਕਰਨਗੇ ਜਲੰਧਰ ਵੈਸਟ ਇਲਾਕੇ ਦੇ ਵਿੱਚ। ਤਾਂ ਮੁੱਖ ਮੰਤਰੀ ਲਈ ਵੀ ਇਹ ਵੱਡੀ ਚੁਣੌਤੀ ਬਣ ਗਿਆ ਜਲੰਧਰ ਵੈਸਟ ਨੂੰ ਦੁਬਾਰਾ ਜਿੱਤਣਾ, ਕਿਉਂਕਿ ਇੱਥੇ ਸਿਰਫ ਪੰਦਰਾਂ ਹਜ਼ਾਰ ਵੋਟ ਹੈ ਜਿਹੜੀ ਉਹ ਇਸ ਚੋਣ ਦੇ ਵਿੱਚ ਜਿਸ ਵਿੱਚੋਂ ਚੰਨੀ ਜਿੱਤੇ ਨੇ, ਉੱਥੇ ਪਈ ਹੈ ਆਮ ਆਦਮੀ ਪਾਰਟੀ ਨੂੰ ਅਤੇ ਕਾਂਗਰਸ ਪਾਰਟੀ ਪਹਿਲੇ ਨੰਬਰ ਤੇ ਰਹੀ ਹੈ, ਭਾਜਪਾ ਦੂਜੇ ਨੰਬਰ ਤੇ ਰਹੀ ਹੈ। ਤਾਂ ਹੁਣ ਇਸ ਕਿਲੇ ਨੂੰ ਕਿਵੇਂ ਦੁਬਾਰਾ ਪਾਇਆ ਜਾਵੇਗਾ? ਕੀ ਆਮ ਆਦਮੀ ਪਾਰਟੀ ਇੱਥੇ ਦੁਬਾਰਾ ਜਿੱਤ ਹਾਸਲ ਕਰ ਸਕੇਗੀ? ਇਸ ਦਾ ਜੋ ਨਤੀਜਾ ਹੈ ਉਹ ਸਭ ਕੁਝ ਤੈਅ ਕਰੇਗਾ ਜੋ ਤੇਰਾਂ ਜੁਲਾਈ ਨੂੰ ਆਵੇਗਾ। ਪਰ ਇਸ ਚੋਣ ਦੇ ਲਈ ਦਲ ਬਦਲੂਆਂ ਦਾ ਸਹਾਰਾ ਆਮ ਆਦਮੀ ਪਾਰਟੀ ਅਤੇ ਭਾਜਪਾ ਲੈਂਦੀ ਦਿਖਾਈ ਦੇ ਰਹੀ ਹੈ। ਤੁਹਾਨੂੰ ਦੋਵੇਂ ਉਮੀਦਵਾਰਾਂ ਦੇ ਵਿੱਚੋਂ ਕਿਹੜਾ ਉਮੀਦਵਾਰ ਜਿੱਤਣ ਵੱਲ ਵਾਧਾ ਲੱਗਦਾ ਜਾਂ ਫਿਰ ਕਿਹੜਾ ਉਮੀਦਵਾਰ ਕਮਜ਼ੋਰ ਅਤੇ ਕਿਹੜਾ ਤਾਕਤਵਰ ਲੱਗ ਰਿਹਾ ਦੋਵਾਂ ਦੇ ਵਿੱਚੋਂ, ਆਪਣੀ ਰਾਏ ਜ਼ਰੂਰ ਦਿਓ। ਬਾਕੀ ਅਪਡੇਟਸ ਦੇ ਲਈ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਅਤੇ Corner Talks ਦੇ ਨਾਲ।